ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। 2025 ਚੜ੍ਹਦੇ ਹੀ ਬੜਾ ਵੱਡਾ ਬਵਾਲ ਮਚ ਗਿਆ ਹੈ ਭਾਰਤੀ ਜਨਤਾ ਪਾਰਟੀ ਵਿੱਚ। ਇੱਕ ਪਾਸੇ ਭਾਰਤੀ ਜਨਤਾ ਪਾਰਟੀ ਦਾ ਪੂਰੇ ਹੀ ਭਾਰਤ ਦੇ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ, ਦੂਸਰੇ ਪਾਸੇ ਜਗਜੀਤ ਸਿੰਘ ਡੱਲੇਵਾਲ ਨੂੰ ਅੱਜ ਪੂਰੇ 39 ਦਿਨ ਹੋ ਗਏ ਨੇ MSP ਨੂੰ ਲੈ ਕੇ ਮਰਨ ਵਰਤ ਉੱਤੇ ਬੈਠੇ ਹੋਏ। ਦੂਸਰੇ ਪਾਸੇ ਤਿੱਤਰ ਬਿੱਤਰ ਹੋਵੇਗੀ ਭਾਰਤੀ ਜਨਤਾ ਪਾਰਟੀ 2025 ਦੇ ਪਹਿਲੇ ਮਹੀਨੇ ਵਿੱਚ, ਯਾਨੀ ਕਿ ਬੜੀ ਵੱਡੀ ਸੰਨ੍ਹ ਲਾ ਦਿੱਤੀ ਹੈ ਕਾਂਗਰਸ ਪਾਰਟੀ ਨੇ। ਕਾਂਗਰਸ ਪਾਰਟੀ ਦਾ ਸਰਕਾਰ ਬਣਨਾ ਤੈਅ ਹੋ ਗਿਆ ਹੈ, ਯਾਨੀ ਕਿ ਸੈਂਟਰ ਦੇ ਵਿੱਚ ਕਾਂਗਰਸ ਦਾ ਆਉਣਾ ਸੰਭਾਵੀ ਹੋ ਗਿਆ ਹੈ, ਕਿਉਂਕਿ ਟੁਕੜੇ ਟੁਕੜੇ ਹੋਣ ਜਾ ਰਹੇ ਨੇ ਭਾਰਤੀ ਜਨਤਾ ਪਾਰਟੀ ਦੇ, ਕਿਉਂਕਿ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜਾ ਅਲਾਇੰਸ ਕੀਤਾ ਗਿਆ ਸੀ NDA ਦੇ ਤਹਿਤ Nitish kumar ਦੇ ਨਾਲ, ਉਹ ਲੱਗਦਾ ਹੈ ਕਿ Nitish kumar ਨੇ ਆਪਣੇ ਪੈਰ ਹੌਲੀ-ਹੌਲੀ ਪਿਛਾਂਹ ਕਰਨੇ ਸ਼ੁਰੂ ਕਰ ਦਿੱਤੇ ਨੇ, ਕਿਉਂਕਿ ਸੂਤਰ ਦੱਸਦੇ ਨੇ ਕਿ ਜਿਸ ਤਰ੍ਹਾਂ Nitish kumar ਦੇ ਨਾਲ ਵਾਅਦੇ ਕੀਤੇ ਗਏ ਸੀ ਅਮਿਤ ਸ਼ਾਹ ਵੱਲੋਂ ਜਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ, ਉਹ ਵਾਅਦੇ ਪੂਰੇ ਨਹੀਂ ਕੀਤੇ ਗਏ। ਇੱਧਰ ਆਉਣ ਵਾਲੇ ਦੌਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਲੋਕਤੰਤਰ ਅਤੇ ਸੰਵਿਧਾਨ ਨੂੰ ਜਿਹੜਾ ਹੈ ਮਾਤ ਦੇਣਾ ਚਾਹੁੰਦੀ ਹੈ, ਖਤਮ ਕਰਨਾ ਚਾਹੁੰਦੀ ਹੈ। ਜਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਕਹਿੰਦੇ ਸੀ ਕਿ ਜੇਕਰ ਤੀਜੀ ਵਾਰ ਸਰਕਾਰ ਆਈ ਤਾਂ ਸੰਵਿਧਾਨ ਅਤੇ ਲੋਕਤੰਤਰ ਬਚਣਾ ਬੜਾ ਮੁਸ਼ਕਲ ਹੋ ਜਾਵੇਗਾ। Nitish kumar ਦੇ ਨਾਲ ਜਦੋਂ ਪੱਤਰਕਾਰਾਂ ਨੇ ਗੱਲਬਾਤ ਕੀਤੀ ਕਿ ਆਖਰਕਾਰ ਮਾਜਰਾ ਕੀ ਹੈ, ਉਹਨਾਂ ਨੇ ਕਿਹਾ ਕਿ ਭਾਰਤੀ ਜਨਤਾ ਪਾਰਟੀ ਥੋੜ੍ਹਾ ਜਿਹਾ ਕਿਤੇ ਨਾ ਕਿਤੇ ਜਿਹੜੇ ਸਹੀ ਨਿਸ਼ਾਨਾ ਹੈ ਉਸ ਤੋਂ ਭਟਕ ਚੁੱਕੀ ਹੈ। ਉਧਰ ਬਿਹਾਰ ਦੇ ਪੂਰਵ ਮੁੱਖ ਮੰਤਰੀ ਲਾਲੂ ਪ੍ਰਸਾਦ ਯਾਦਵ ਵੱਲੋਂ ਵੀ Nitish kumar ਨੂੰ ਖੁੱਲ੍ਹਾ ਸੱਦਾ ਦੇ ਦਿੱਤਾ ਗਿਆ ਹੈ INDIA ਗੱਠਬੰਧਨ ਦੇ ਵਿੱਚ। ਜਦੋਂ ਪੱਤਰਕਾਰਾਂ ਨੇ ਗੱਲਬਾਤ ਕੀਤੀ ਤੇ ਗੱਲ ਨੂੰ ਗੋਲ-ਮੋਲ ਕਰ ਗਿਆ Nitish kumar। ਗੱਲ ਕਰਨ ਦੇ ਲਹਿਜ਼ੇ ਤੋਂ ਲੱਗ ਰਿਹਾ ਸੀ ਕਿ Nitish kumar ਕਿਸੇ ਵੀ ਸਮੇਂ INDIA ਯਾਨੀ ਕਿ ਕਾਂਗਰਸ ਪਾਰਟੀ ਦੇ ਨਾਲ ਗਠਬੰਧਨ ਕਰ ਸਕਦੇ ਨੇ, ਯਾਨੀ ਕਿ ਦੇਸ਼ ਦੇ ਮੁੱਖ ਮੰਤਰੀ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਜਿਨ੍ਹਾਂ ਦੇ ਕੋਲੋਂ ਗ੍ਰਹਿ ਮੰਤਰਾਲਾ ਹੈ ਅਮਿਤ ਸ਼ਾਹ ਦੀਆਂ ਦਿਲ ਦੀਆਂ ਧੜਕਣਾਂ 2025 ਦੇ ਵਿੱਚ ਵਧੀਆਂ ਹੋਈਆਂ ਨੇ ਕਿ ਆਖਰਕਾਰ Nitish kumar ਚਾਹੁੰਦੇ ਕੀ ਨੇ, ਕਿ ਜਿਹੜੇ ਅਹੁਦਿਆਂ ਦੀ ਮੰਗ ਉਹਨਾਂ ਦੇ ਸੰਸਥਾ ਵੱਲੋਂ ਰੱਖੀ ਗਈ ਸੀ, ਕੀ ਉਹ ਅਹੁਦੇ ਨਹੀਂ ਦਿੱਤੇ ਗਏ ਸੈਂਟਰ ਸਰਕਾਰ ਵੱਲੋਂ? ਇਸ ਨੂੰ ਲੈ ਕੇ ਕਈ ਲੰਮੇ ਸਮੇਂ ਤੋਂ ਅਫਵਾਹਾਂ ਆ ਰਹੀਆਂ ਨੇ, ਲੇਕਿਨ ਇੱਧਰ ਲਾਲੂ ਯਾਦਵ ਨੇ ਖੁੱਲ੍ਹ ਕੇ ਬੋਲ ਦਿੱਤਾ ਹੈ, ਜੇਕਰ Nitish kumar ਆਉਣਾ ਚਾਹੁੰਦੇ ਨੇ ਤਾਂ ਉਹ ਬਿਹਾਰ ਦੇ ਮੁੱਖ ਮੰਤਰੀ ਵੀ ਬਣ ਸਕਦੇ ਨੇ ਗਠਬੰਧਨ ਦੇ ਤਹਿਤ ਅਤੇ ਦੂਸਰੇ ਪਾਸੇ INDIA ਦਾ ਹਿੱਸਾ ਵੀ ਹੋਣਗੇ, ਬਣਦਾ ਮਾਨ ਸਨਮਾਨ Nitish kumar ਨੂੰ ਦਿੱਤਾ ਜਾਵੇਗਾ। ਇਸ ਗੱਲ ਨੂੰ ਗੋਲ-ਮੋਲ ਕਰ ਗਏ ਨੇ ਜਦੋਂ ਪੱਤਰਕਾਰਾਂ ਨੇ Nitish kumar ਨੂੰ ਸਵਾਲ ਪੁੱਛੇ। ਸੂਤਰ ਦੱਸਦੇ ਨੇ ਕਿਸੇ ਵੀ ਸਮੇਂ ਪਾਸਾ ਪਲਟ ਸਕਦਾ ਹੈ। ਧੰਨਵਾਦ।